ਸ਼ਾਹਰੁਖ ਹੋਣ ਜਾਂ ਹੋਰ ਲੋਕ, ਪੂਰੀ ਦੁਨੀਆ ਦੇ ਸਾਹਮਣੇ ਕੁਝ ਹੋਰ ਹੁੰਦੇ ਨੇ ਤੇ ਗੱਲ ਜਦੋਂ ਆਪਣੀ ਔਲਾਦ ਦੀ ਆਉਂਦੀ ਹੈ ਤਾਂ ਸਭ ਦੀ ਪਰਸਨੈਲਿਟੀ 'ਚ ਅਲੱਗ-ਅਲੱਗ ਐਂਗਲ ਦੇਖਣ ਨੂੰ ਮਿਲਦੇ ਨੇ। ਮਾਂ-ਬਾਪ ਹੋਣਾ ਇੰਨਾ ਮੁਸ਼ਕਲ ਹੈ, ਸਿਰਫ ਇੱਕ ਪਿਤਾ ਹੀ ਨਹੀਂ, ਮਾਂ ਦਾ ਕਰਜ਼ ਤਾਂ ਮਰ ਕੇ ਵੀ ਨਹੀਂ ਉਤਾਰਿਆ ਜਾ ਸਕਦਾ। ਬੱਚੇ ਦਾ ਮਲ ਮੂਤਰ ਮਾਂ-ਬਾਪ ਦੇ ਇਲਾਵਾ ਕੌਣ ਸਾਫ਼ ਕਰ ਸਕਦਾ ਹੈ? ਤੇ ਇਸ ਤਰ੍ਹਾਂ ਉਹ ਖੁਸ਼ੀ-ਖੁਸ਼ੀ ਕਰਦੇ ਨੇ ਤੇ ਇਸ ਲਈ ਸ਼ਾਇਦ ਭਗਵਾਨ ਨੇ ਮਾਂ-ਬਾਪ ਦੀ ਪੂਜਾ ਖੁਦ ਤੋਂ ਵੀ ਪਹਿਲਾਂ ਦੱਸੀ ਹੈ। ਬੱਚਾ ਬਿਮਾਰ ਹੁੰਦਾ ਹੈ ਤਾਂ ਨੀਂਦ ਮਾਂ ਨੂੰ ਨਹੀਂ ਆਉਂਦੀ। ਮਾਂ ਬੜੀ ਅਦਭੁਤ ਹੈ, ਉਹ ਬੱਚੇ ਦੇ ਰੋਣ ਦੇ ਅੰਦਾਜ਼ ਤੋਂ ਸਮਝ ਜਾਂਦੀ ਹੈ ਕਿ ਭੁੱਖਾ ਜਾਂ ਪੇਟ 'ਚ ਦਰਦ ਹੋ ਰਿਹਾ ਹੈ, ਕਿਉਂਕਿ ਬੋਲ ਕੇ ਤਾਂ ਬੱਚਾ ਸਮਝਾ ਨਹੀਂ ਸਕਦਾ। ਪਰ ਸਭ ਪੀੜ ਇਸ ਦੁਨੀਆ ਦੇ ਸਭ ਤੋਂ ਵੱਡੇ ਦਰਦ 'ਚ ਹੈ, ਜਿਸ ਨੂੰ ਹਰ ਮਾਂ ਖੁਸ਼ੀ-ਖੁਸ਼ੀ ਸਹਿਣ ਕਰਦੀ ਹੈ ਤਾਂ ਕਿ ਇੱਕ ਨਵਾਂ ਜੀਵਨ ਧਰਤੀ 'ਤੇ ਆ ਸਕੇ। ਕਹਿੰਦੇ ਨੇ 20 ਹੱਡੀਆਂ ਦੇ ਇੱਕ ਸਾਥ ਟੁੱਟਣ 'ਤੇ ਜੋ ਦਰਦ ਹੁੰਦਾ ਹੈ, ਓਨਾ ਹੀ ਦਰਦ ਇੱਕ ਮਾਂ ਨੂੰ ਹੁੰਦਾ ਹੈ ਇੱਕ ਬੱਚੇ ਨੂੰ ਜਨਮ ਦਿੰਦੇ ਹੋਏ। ਯਾਦ ਰੱਖਣਾ, ਦੁਨੀਆ 'ਤੇ ਇੱਕ ਰਿਸ਼ਤਾ ਬਿਨਾਂ ਸਵਾਰਥ ਤੋਂ ਹੁੰਦਾ ਹੈ, ਉਹ ਹੁੰਦਾ ਹੈ ਮਾਂ-ਬਾਪ ਦਾ ਆਪਣੇ ਬੱਚਿਆਂ ਦੇ ਨਾਲ। ਉਹਨਾਂ ਨੂੰ ਬੱਚਿਆਂ 'ਚ ਸਿਰਫ ਇੰਨਾ ਹੀ ਇੰਟਰਸਟ ਹੁੰਦਾ ਹੈ ਕਿ ਬੱਚੇ ਕਾਮਯਾਬ ਬਣਨ, ਨੇਕ ਬਣਨ, ਅਤੇ ਇਸ ਤੋਂ ਇਲਾਵਾ ਉਹਨਾਂ ਦਾ ਕਦੇ ਵੀ ਸੈਲਫ ਇੰਟਰਸਟ ਨਹੀਂ ਹੁੰਦਾ। ਹੁਣ ਮੈਂ ਗੱਲ ਕਰਨੀ ਚਾਹੁੰਦਾ ਹਾਂ ਅੱਜ ਦੀ ਜਨਰੇਸ਼ਨ ਨਾਲ ਅਤੇ ਉਹਨਾਂ ਦੇ ਮਾਂ-ਬਾਪ ਦੇ ਰਿਸ਼ਤੇ ਦੇ ਬਾਰੇ ਵਿੱਚ। ਸਭ ਤੋਂ ਪਹਿਲਾਂ ਮੈਂ ਐਕਸਪੈਕਟ ਕਰਨਾ ਚਾਹੁੰਦਾ ਹਾਂ ਕਿ ਅੱਜ ਦੀ ਜਨਰੇਸ਼ਨ ਹਰ ਲਿਹਾਜ਼ ਨਾਲ ਪਿਛਲੀ ਸਾਰੀ ਜਨਰੇਸ਼ਨ ਨਾਲੋਂ ਬੈਸਟ ਹੈ, ਕਿਉਂਕਿ ਜਿੰਨਾ ਐਕਸਪੋਜ਼ਰ ਇਹਨਾਂ ਨੂੰ ਮਿਲਿਆ ਹੈ, ਓਨਾ ਕਿਸੇ ਜਨਰੇਸ਼ਨ ਨੂੰ ਨਸੀਬ ਹੀ ਨਹੀਂ ਹੋਇਆ। ਮੈਂ ਮੋਬਾਇਲ ਫੋਨ ਦਾ ਇਸਤੇਮਾਲ ਕਰਨਾ ਸ਼ੁਰੂ ਕੀਤਾ ਜਦ ਮੈਂ 16 ਸਾਲ ਦਾ ਸੀ ਅਤੇ ਅੱਜ ਕੱਲ੍ਹ ਦੇ ਬੱਚਿਆਂ ਨੇ ਮੋਬਾਇਲ ਫੋਨ ਸ਼ੁਰੂ ਕੀਤਾ ਹੈ, ਉਹ 1-2 ਸਾਲ ਦੇ ਹੋ ਜਾਂਦੇ ਨੇ ਜਾਂ ਉਸ ਤੋਂ ਵੀ ਪਹਿਲਾਂ। ਜਿੰਨਾ ਟੈਲੈਂਟ ਅੱਜ ਕੱਲ੍ਹ ਦੇ ਬੱਚਿਆਂ 'ਚ ਦੇਖਣ ਨੂੰ ਮਿਲਦਾ ਹੈ, ਇੰਨਾ ਟੈਲੈਂਟ ਪਹਿਲਾਂ ਕਦੇ ਨਹੀਂ ਸੀ। ਅਤੇ ਇਹ ਗੱਲ ਮੈਂ ਤੁਹਾਡਾ ਦਿਲ ਰੱਖਣ ਨੂੰ ਨਹੀਂ ਕਹਿ ਰਿਹਾ, ਅਤੇ ਇਹ ਗੱਲ ਮੈਂ ਦਿਲ ਤੋਂ ਫੀਲ ਕਰਦਾ ਹਾਂ। ਅੱਜ ਦੇ ਇਸ ਦੌਰ ਵਿੱਚ 98 100% ਨੰਬਰ ਕਈ ਸਟੂਡੈਂਟ ਬਹੁਤ ਆਰਾਮ ਨਾਲ ਲੈ ਆਉਂਦੇ ਨੇ, ਅਤੇ ਜੇਕਰ ਕੋਈ 98 100% ਮਾਰਕਸ ਲੈ ਕੇ ਆ ਰਿਹਾ ਹੈ ਤਾਂ ਕੋਈ ਹੈਰਾਨੀ ਨਹੀਂ। ਅਤੇ ਸਾਡੇ ਦੌਰ 'ਚ ਕਈ ਬੱਚਿਆਂ ਦੇ ਸਾਰੇ ਸਬਜੈਕਟ ਦੇ ਮਿਲਾ ਕੇ ਵੀ 100 ਪੂਰੇ ਨਹੀਂ ਸੀ ਹੁੰਦੇ। ਤਾਂ ਇਹ ਬਿਲਕੁਲ ਤੈਅ ਹੈ ਕਿ ਅੱਜ ਦੀ ਪੀੜ੍ਹੀ 'ਚ ਟੈਲੈਂਟ ਦੀ ਕੋਈ ਕਮੀ ਨਹੀਂ ਹੈ। ਪਰ ਕਹਾਣੀ 'ਚ ਟਵਿਸਟ ਕਦੋਂ ਆਉਂਦਾ ਹੈ ਜਾਣਦੇ ਹੋ? ਜਦ ਬੱਚੇ 14 ਤੋਂ 20 ਸਾਲ ਦੀ ਉਮਰ 'ਚ ਹੁੰਦੇ ਨੇ। ਹੁਣ ਇਹਨਾਂ ਦੇ ਹਾਰਮੋਨ ਜੰਪ ਕਰਨ ਲੱਗਦੇ ਨੇ ਅਤੇ ਸਭ ਤੋਂ ਗੰਭੀਰ ਅਸਰ ਇਹ ਹੁੰਦਾ ਹੈ ਕਿ ਇਹ ਹਾਰਮੋਨਜ਼ ਬੱਚਿਆਂ ਨੂੰ ਪੇਰੈਂਟਸ ਤੋਂ ਦੂਰ ਕਰ ਦਿੰਦੇ ਨੇ, ਕਿਉਂਕਿ ਇਸ 'ਚ ਬੱਚਿਆਂ ਨੂੰ ਚਾਹੀਦੀ ਹੈ ਆਜ਼ਾਦੀ, ਅਤੇ ਇਸ ਤਰ੍ਹਾਂ ਦੀ ਆਜ਼ਾਦੀ ਦੇ ਲਈ ਇਹ ਉਮਰ ਸਹੀ ਨਹੀਂ ਹੈ। ਪੇਰੈਂਟਸ ਰੋਕਦੇ ਨੇ, ਸਮਝਾਉਂਦੇ ਨੇ, ਉਹਨਾਂ ਨੂੰ ਪਤਾ ਹੈ ਕਿ ਇਹ ਉਮਰ ਫਿਸਲਣ ਵਾਲੀ ਹੈ। ਇਹੀ ਉਹ ਉਮਰ ਹੈ ਜਿਸ ਵਿੱਚ ਫਿਊਚਰ ਬਣ ਵੀ ਸਕਦਾ ਹੈ ਅਤੇ ਬਰਬਾਦ ਵੀ ਹੋ ਸਕਦਾ ਹੈ। ਹੁਣ ਇੱਥੇ ਬੱਚਿਆਂ ਨੂੰ ਲੱਗਦਾ ਹੈ ਕਿ ਮਾਂ ਬਾਪ ਮੇਰੇ ਦੁਸ਼ਮਣ ਨੇ, ਅਤੇ ਬੱਚੇ ਮਾਂ ਬਾਪ ਨੂੰ ਝੂਠ ਬੋਲਣਾ ਸ਼ੁਰੂ ਕਰ ਦਿੰਦੇ ਨੇ, ਚੀਜ਼ਾਂ ਲੁਕਾਉਣੀਆਂ ਸ਼ੁਰੂ ਕਰ ਦਿੰਦੇ ਨੇ। ਬੱਚਿਆਂ ਨੂੰ ਦੋਸਤਾਂ ਦੇ ਨਾਲ ਰਹਿਣ 'ਚ ਜ਼ਿਆਦਾ ਮਜ਼ਾ ਆਉਣ ਲੱਗਦਾ ਹੈ। ਆਪਣੇ ਹੀ ਮਾਂ ਬਾਪ ਹੁਣ ਦੁਸ਼ਮਣ ਲੱਗਣ ਲੱਗਦੇ ਨੇ। ਜੇਕਰ ਕਿਸੇ ਗੱਲ 'ਤੇ ਮਾਂ ਬਾਪ ਡਾਂਟ ਦੇਣ ਤਾਂ ਬੱਚਿਆਂ ਦਾ ਇੱਕ ਫੇਵਰੇਟ ਡਾਇਲੋਗ ਹੈ, "ਪਾਪਾ, ਤੁਸੀਂ ਪਗਲਾ ਗਏ ਹੋ, ਤੁਹਾਨੂੰ ਕੁਝ ਨਹੀਂ ਪਤਾ, ਤੁਸੀਂ ਆਊਟਡੇਟਡ ਹੋ।" ਜੇਕਰ ਬੱਚੇ ਐਸਾ ਕਰ ਰਹੇ ਨੇ ਤਾਂ ਮੈਨੂੰ ਇਸ ਵਿੱਚ ਕੋਈ ਵੀ ਹੈਰਾਨੀ ਦੀ ਗੱਲ ਨਜ਼ਰ ਨਹੀਂ ਆਉਂਦੀ। ਇਹ ਨੈਚੁਰਲ ਹੈ, ਸਾਰੇ ਕਰਦੇ ਨੇ। 25-30 ਸਾਲ ਪਹਿਲਾਂ ਅਸੀਂ ਵੀ ਇੱਦਾਂ ਹੀ ਕਰਦੇ ਸੀ। ਮੰਨ ਲਓ ਜਦੋਂ ਤੁਸੀਂ ਇਹਨਾਂ ਦੀ ਉਮਰ ਦੇ ਸੀ ਅਤੇ 25-30 ਸਾਲ ਬਾਅਦ ਇਹਨਾਂ ਦੇ ਬੱਚੇ ਵੀ ਇਸ ਤਰ੍ਹਾਂ ਹੀ ਕਰਨਗੇ। ਇਹ ਸਾਈਕਲ ਚੱਲਦਾ ਹੀ ਰਹੇਗਾ। ਇੱਕ ਹੋਰ ਕਹਾਣੀ ਜੋ ਇਸ ਉਮਰ 'ਚ ਹੁੰਦੀ ਹੈ ਕਿ ਬੱਚੇ ਆਪਣੇ ਮਾਪਿਆਂ ਨਾਲ ਨਫ਼ਰਤ ਕਰਦੇ ਨੇ ਅਤੇ ਦੂਸਰਿਆਂ ਦੇ ਪੇਰੈਂਟਸ ਦੀ ਗੱਲ ਖੁਸ਼ੀ-ਖੁਸ਼ੀ ਮੰਨ ਲੈਂਦੇ ਨੇ। ਅਤੇ ਮੈਂ ਇੱਕ ਐਗਜ਼ਾਮਪਲ ਦਿੰਦਾ ਹਾਂ, ਅੱਜ ਬਹੁਤ ਲੋਕ ਮੇਰੀ ਗੱਲ ਸੁਣਦੇ ਨੇ ਅਤੇ ਮੰਨਦੇ ਨੇ। ਹਰ ਮਾਂ ਬਾਪ ਨੂੰ ਲੱਗਦਾ ਹੈ, ਦੂਰ ਦੂਰ ਤੋਂ ਕਾਲ ਕਰਕੇ ਪੁੱਛਦੇ ਨੇ ਅਤੇ ਤੁਹਾਨੂੰ ਆਪਣੇ ਬੱਚਿਆਂ ਨੂੰ ਸਮਝਾਉਂਦੇ ਹੋਏ ਪਸੀਨੇ ਨਿਕਲ ਜਾਂਦੇ ਹੋਣਗੇ। ਕਪਿਲ ਸ਼ਰਮਾ ਦੇ ਸ਼ੋਅ 'ਚ ਆਮਿਰ ਖਾਨ ਦਾ ਵੀ ਇਹੀ ਪ੍ਰੋਬਲਮ ਹੈ, ਜੋ ਉਹਨਾਂ ਨੇ ਦੱਸਿਆ ਕਿ ਸਾਰੇ ਸਟਾਰ ਦੇ ਬੱਚੇ ਆਪਣੇ ਕੈਰੀਅਰ ਦੀ ਸਲਾਹ ਮੈਥੋਂ ਲੈਣ ਆਉਂਦੇ ਨੇ ਅਤੇ ਮੇਰੇ ਆਪਣੇ ਬੱਚੇ ਮੇਰੀ ਗੱਲ ਨਹੀਂ ਸੁਣਦੇ। ਬੱਚੇ ਗੱਲ ਸੁਣਦੇ ਨਹੀਂ, ਮੇਰੀ ਚਿੰਤਾ ਕੋਈ ਹੋਰ ਹੈ, ਉਹ ਦੱਸਦਾ ਹਾਂ ਤੁਹਾਨੂੰ। ਮੈਂ ਪੇਰੈਂਟਸ ਨੂੰ ਕਹਿੰਦਾ ਹਾਂ, ਮੇਰੀ ਚਿੰਤਾ ਬੱਚਿਆਂ ਨੂੰ ਉਹਨਾਂ ਦੀ ਪਰਸੈਂਟੇਜ ਨੂੰ ਲੈ ਕੇ ਕੁਝ ਜ਼ਿਆਦਾ ਨਹੀਂ ਹੈ, ਕਿਉਂਕਿ ਕੋਈ 50-60 ਲੋਕਾਂ ਨੂੰ ਮੈਂ ਕੈਰੀਅਰ ਗਾਈਡੈਂਸ ਦੀ ਟ੍ਰੇਨਿੰਗ ਦੇ ਚੁੱਕਿਆ ਹਾਂ ਅਤੇ ਮੈਂ ਜਾਣਦਾ ਹਾਂ ਕਿ ਸਕੂਲ ਅਤੇ ਕਾਲਜ 'ਚ ਪੜ੍ਹਾਈ ਜਾਣ ਵਾਲੀ 90% ਗੱਲ ਜ਼ਿੰਦਗੀ 'ਚ ਕੰਮ ਨਹੀਂ ਆਉਂਦੀ ਅਤੇ 90% ਗੱਲ ਜੋ ਕੰਮ ਆਉਂਦੀ ਹੈ, ਉਹ ਸਕੂਲ ਕਾਲਜ 'ਚ ਪੜ੍ਹਾਈ ਹੀ ਨਹੀਂ ਜਾਂਦੀ। ਅੱਜ ਮੇਰੀ ਸਭ ਤੋਂ ਵੱਡੀ ਚਿੰਤਾ ਇਹ ਹੈ ਕਿ ਬੱਚੇ ਗਲਤ ਸੰਗਤ 'ਚ ਪੈ ਕੇ ਕੋਈ ਗਲਤ ਕਦਮ ਨਾ ਉਠਾ ਲੈਣ। ਕੁਝ ਰਸਤੇ ਇਸ ਤਰ੍ਹਾਂ ਦੇ ਨੇ ਕਿ ਜਿਸ ਦੀ ਵਾਪਸੀ ਕਰੀਬ ਕਰੀਬ ਨਾਮੁਮਕਿਨ ਹੈ, ਜਿਸ ਤਰ੍ਹਾਂ ਨਸ਼ੇ ਦਾ ਰਸਤਾ, ਜਿਸ 'ਤੇ ਇੱਕ ਵਾਰ ਇਨਸਾਨ ਚਲਾ ਗਿਆ ਅਤੇ ਫਿਰ ਵਾਪਸ ਨਹੀਂ ਆਉਂਦਾ। ਕੋਈ ਇਸ ਤਰ੍ਹਾਂ ਦਾ ਕਦਮ ਨਾ ਉਠਾਓ ਜਿਸ ਦਾ ਪਛਤਾਵਾ ਉਹਨਾਂ ਨੂੰ ਸਾਰੀ ਉਮਰ ਹੋਵੇ। ਇੱਕ ਸ਼ੇਅਰ ਹੈ, ਇੱਕ ਕਦਮ ਉਠਾ ਥਾ ਰਾਹ ਏ ਸ਼ੌਕ ਮੇਂ, ਇੱਕ ਕਦਮ ਉਠਾ ਥਾ ਰਾਹ ਏ ਸ਼ੌਕ ਮੇਂ, ਔਰ ਮੰਜ਼ਿਲ ਤਮਾਮ ਉਮਰ ਮੁਝੇ ਢੂੰਡਤੀ ਰਹੀ। ਇੱਕ ਕਿ ਆਦਮੀ ਇੱਕ ਗਲਤੀ ਕਰਦਾ ਹੈ ਅਤੇ ਫਿਰ ਰਸਤਾ ਕਦੇ ਵੀ ਮਿਲਦਾ ਨਹੀਂ। ਅਤੇ ਮੈਨੂੰ ਲੱਗਦਾ ਹੈ ਕਿ ਅੱਜ ਕੱਲ੍ਹ ਪੜ੍ਹਾਈ ਦੇ ਨਾਲ ਨਾਲ ਟੀਚਰ ਦੀ ਜ਼ਿੰਮੇਵਾਰੀ ਹੈ ਕਿ ਉਹ ਬੱਚੇ ਨੂੰ ਮੋਰਲ ਵੈਲਿਊ ਸਿਖਾ ਦੇ, ਬਸ ਦੇਸ਼ ਲਈ ਕੁਝ ਕਰਨ ਦਾ ਜਜ਼ਬਾ ਉਹਨਾਂ 'ਚ ਭਰ ਦੇਵੇ ਤਾਂ ਸੋਨੇ 'ਤੇ ਸੁਹਾਗਾ ਹੋ ਜਾਵੇ। ਅਤੇ ਜੇਕਰ ਮਾਤਾ ਪਿਤਾ ਦੇ ਪ੍ਰਤੀ ਉਹਨਾਂ ਵਿੱਚ ਆਦਰ ਸਨਮਾਨ ਦੀ ਭਾਵਨਾ ਉਹਨਾਂ ਵਿੱਚ ਆ ਜਾਵੇ ਤਾਂ ਉਹ ਕੁਝ ਨਾ ਕੁਝ ਜ਼ਿੰਦਗੀ ਵਿੱਚ ਕਰ ਹੀ ਲੈਣਗੇ। ਮੈਂ ਚਾਹੁੰਦਾ ਹਾਂ ਕਿ ਬੱਚੇ ਆਪਣੇ ਟੀਚਰ ਅਤੇ ਮਾਤਾ ਪਿਤਾ ਤੋਂ ਕੁਝ ਵੀ ਨਾ ਛੁਪਾਉਣ ਨਾ ਅਤੇ ਹਰ ਛੋਟੀ ਵੱਡੀ ਗੱਲ ਆਪਣੇ ਟੀਚਰ ਅਤੇ ਮਾਤਾ ਪਿਤਾ ਨਾਲ ਜ਼ਰੂਰ ਸ਼ੇਅਰ ਕਰਨ। ਅੱਜ ਕੱਲ੍ਹ ਦੇ ਬੱਚਿਆਂ ਨੂੰ ਇਹ ਸਮਝਾਉਣਾ ਚਾਹੁੰਦਾ ਹਾਂ ਕਿ ਪਿਤਾ ਦੀ ਇੱਜ਼ਤ ਰਾਮ ਦੀ ਤਰ੍ਹਾਂ ਕਰਨਾ, ਕਿ ਪਿਤਾ ਦੇ ਬਚਨ ਪੂਰੇ ਕਰਨ ਲਈ 14 ਸਾਲਾਂ ਦੀ ਕਠੋਰ ਪ੍ਰੀਖਿਆ ਪਾਸ ਕੀਤੀ, 14 ਸਾਲ ਬਨਵਾਸ 'ਚ ਗੁਜ਼ਾਰ ਦਿੱਤੇ ਉਸ ਵਿਅਕਤੀ ਨੇ, ਅਤੇ ਉਹ ਵੀ ਖੁਸ਼ੀ ਖੁਸ਼ੀ। ਉਹ ਤਾਂ ਜਾਣ ਤੋਂ ਪਹਿਲਾਂ ਆਪਣੀ ਸਾਰੀ ਸੰਪਤੀ ਆਪਣੇ ਬੱਚਿਆਂ ਨੂੰ ਹੀ ਦੇ ਕੇ ਜਾਣ ਵਾਲੇ ਨੇ। ਮੈਂ ਤਿੰਨ ਚੀਜ਼ਾਂ ਦੱਸਦਾ ਹਾਂ, ਅੱਜ ਤੋਂ ਰੋਜ਼ ਕਰਨੀ ਸ਼ੁਰੂ ਕਰ ਦਿਓ ਜੇਕਰ ਤੁਸੀਂ ਅਜੇ ਨਹੀਂ ਕਰ ਰਹੇ। ਸਭ ਤੋਂ ਪਹਿਲਾਂ।